ਗੁਰਦੀਪ ਸਿੰਘ ਨਕਸ਼ਦੀਪ ਪੰਜਕੋਹਾ ਦੇ ਨਾਵਲ ਦਲ ਦਲ ਦੇ ਫੁੱਲ ਦਾ ਅਗਲਾ ਕਾਂਡ ਅੱਠ, ਭਾਗ ਦੋ। ਟਰੀਨਾ ਦੇ ਫੋਨ ਆਉਣ ਨਾਲ ਉਸ ਅੰਦਰ ਜਰਾ ਖੇੜਾ ਆ ਗਿਆ ਤੇ ਉਸ ਅੰਦਰਲਾ ਖਲਾ ਜ਼ਰਾ ਹਲਕਾ ਹੋ ਗਿਆ, ਪਰ ਉਸ ਵੇਲੇ ਉਸ ਨੂੰ ਸਿਸਲੀ ਦੀ ਯਾਦ ਵੀ ਆਈ। ਸਿਸਲੀ ਨੇ ਵੀ ਉਸ ਨੂੰ ਅਜੇ ਤੀਕ ਫੋਨ ਨਹੀਂ ਸੀ ਕੀਤਾ। ਫਿਰ ਉਹਨੂੰ ਇਹ ਵੀ ਯਾਦ ਆਇਆ ਕਿ ਉਸਨੇ ਪੀਟ ਨੂੰ ਸਿਸਲੀ ਵਾਲੀ ਚਿੱਠੀ ਅਜੇ ਮੋੜੀ ਨਹੀਂ ਸੀ। ਉਸੇ ਵਕਤ ਪੀਟ ਦੇ ਕਮਰੇ ਵਿੱਚ ਜਾ ਕੇ ਉਹਨੇ ਉਹ ਚਿੱਠੀ ਪੀਟ ਨੂੰ ਵਾਪਸ ਕਰ ਦਿੱਤੀ। ਇਸ ਵਾਰ ਪੀਟ ਨੇ ਉਸ ਨੂੰ ਕੁਝ ਨਾ ਦੱਸਿਆ ਤੇ ਨਾ ਪੁੱਛਿਆ ਤੇ ਮਸੀਂ ਇਹ ਆਖਿਆ ਸ਼ੁਕਰੀਆ, ਤੇ ਉਹ ਬੜੇ ਅਜੀਬ ਜਿਹੇ ਰੌ ਵਿੱਚ ਬੈਠਾ ਰਿਹਾ। ਸਿਸਲੀ ਵੱਲੋਂ ਕੋਈ ਵੀ ਕਾਲ ਨਾ ਆਉਣ ਉੱਤੇ ਪਤਾ ਨਹੀਂ ਕਿਉਂ ਕਮਲ ਨੂੰ ਫਿਕਰ ਜਿਹਾ ਹੋ ਗਿਆ ਸੀ। ਸਿਸਲੀ ਦੇ ਜਾਣ ਤੋਂ ਬਾਅਦ ਜਦੋਂ ਉਹ ਲਾਂਡਰੀ ਕਰਨ ਜਾਂਦਾ ਤਦ ਉਹ ਇਕੱਲਾ ਹੀ ਹੁੰਦਾ ਸੀ, ਕਿਉਂਕਿ ਉਸ ਇਮਾਰਤ ਵਿੱਚ ਰਹਿਣ ਵਾਲੇ ਹੋਰ ਲੋਕ ਆਪਣੀ ਲਾਂਡਰੀ ਅੱਗੇ ਪਿੱਛੇ ਹੀ ਕਰਦੇ ਸਨ। ਹੁਣ ਉਸ ਨੂੰ ਵਾਰ-ਵਾਰ ਇਹੋ ਹੈਰਾਨੀ ਹੁੰਦੀ ਸੀ ਕਿ ਸਿਸਲੀ ਨੇ ਉਸ ਨੂੰ ਮੁੜ ਕੇ ਫੋਨ ਕਿਉਂ ਨਹੀਂ ਸੀ ਕੀਤਾ। ਸ਼ਾਮ ਦੇ ਛੇ ਵਜਣ ਤੋਂ ਪਹਿਲਾਂ ਟਰੀਨਾ ਉਸ ਕੋਲ ਆ ਗਈ। ਕਾਹਦੀ ਜ਼ਿੰਦਗੀ ਹੁੰਦੀ ਹੈ ਵੇਸਵਾ ਦੀ, ਉਹ ਬੋਲੀ। ਉਸ ਦੇ ਕੋਲ ਬੈਠਦਿਆਂ ਕਮਲ ਨੇ ਉਹਨੂੰ ਆਖਿਆ, ਕੀ ਗੱਲ ਟਰੀਨਾ, ਵੇਸਵਾ ਮਾੜੀ ਹੁੰਦੀ ਹੈ? ਮੈਨੂੰ ਤਾਂ ਇਸ ਸ਼ਬਦ ਨਾਲ ਹਿੱਤ ਹੈ ਅਤੇ ਤੂੰ ਤਾਂ ਕਦੇ ਵੇਸਵਾ ਸ਼ਬਦ ਦੇ ਬੁਰੇ ਅਰਥਾਂ ਵਿੱਚ ਫਿੱਟ ਨਹੀਂ ਬੈਠੀ। ਮੇਰੀ ਜਾਚੇ ਇਹ ਸ਼ਬਦ ਹੀ ਗਲਤ ਵਰਤਿਆ ਜਾ ਰਿਹਾ ਹੈ। ਅਸੀਂ ਸਾਰੇ ਵੇਸਵਾ ਹੀ ਹਾਂ ਜੋ ਆਪਣਾ ਦਿਮਾਗ ਅਤੇ ਤਨ ਵੇਚਦੇ ਹਾਂ। ਕਮਲ ਬੜਾ ਗੰਭੀਰ ਸੀ। ਉਸ ਦਾ ਹੱਥ ਫੜ ਕੇ ਟਰੀਨਾ ਬੋਲੀ, ਤੂੰ ਠੀਕ ਕਿਹਾ, ਤੂੰ ਮੇਰਾ ਹੁਣ ਗਾਹਕ ਨਹੀਂ ਹੈ, ਬਲਕਿ ਮੇਰਾ ਪਿਆਰਾ ਮਿੱਤਰ ਹੈ। ਸ਼ੁਰੂ ਵਿੱਚ ਮੈਂ ਇਹ ਮਿੱਤਰਤਾ ਨਹੀਂ ਸੀ ਚਾਹੁੰਦੀ, ਪਰ ਤੇਰੇ ਵਤੀਰੇ ਅਤੇ ਸਿਰੜ ਨੇ ਮੇਰਾ ਇਹ ਅਸੂਲ ਤੋੜ ਦਿੱਤਾ। ਮੈਂ ਇਸ ਬਾਰੇ ਬਹੁਤ ਸੋਚਿਆ ਹੈ ਤੇ ਇਸ ਗੱਲ ਨੂੰ ਮਹਿਸੂਸ ਕੀਤਾ ਕਿ ਮੈਂ ਆਪਣਾ ਤਨ ਤੈਨੂੰ ਨਹੀਂ ਵੇਚ ਸਕਦੀ। ਹੁਣ ਮੇਰੇ ਤਨ ਨਾਲ ਮੇਰੀ ਰੂਹ ਵੀ ਤੇਰੇ ਨਾਲ ਹੁੰਦੀ ਹੈ। ਤੇਰੇ ਮੇਰੇ ਜੁੜਨ ਵਿੱਚ ਇੱਕ ਦੂਜੇ ਦਾ ਹਿੱਤ ਹੈ। ਸ਼ਾਇਦ ਤੂੰ ਇਸ ਗੱਲ ਦਾ ਅਜੇ ਅਹਿਸਾਸ ਹੀ ਨਾ ਕਰ ਸਕੇਂ ਕਿਉਂਕਿ ਤੂੰ ਔਰਤ ਨਹੀਂ ਹੈ। ਮੈਨੂੰ ਇਸ ਗੱਲ ਦਾ ਅਹਿਸਾਸ ਅਕਸਰ ਹੁੰਦਾ ਕਿਉਂਕਿ ਮੈਂ ਵੇਖਦੀ ਹੁੰਦੀ ਹਾਂ ਕਿ ਕਿਸੇ ਗਾਹਕ ਨਾਲ ਹੋ ਕੇ ਵੀ ਮੈਂ ਉਸ ਕੋਲੋਂ ਗੈਰ ਹਾਜ਼ਰ ਹੁੰਦੀ ਹਾਂ, ਪਰ ਜਦੋਂ ਮੈਂ ਤੇਰੇ ਕੋਲ ਹੁੰਦੀ ਹਾਂ ਤਦ ਮੇਰਾ ਮਨ ਤਨ ਤੇਰੇ ਕੋਲ ਹੁੰਦਾ ਹੈ। ਸਮਝ ਗਿਆ ਟਰੀਨਾ, ਸਮਝ ਗਿਆ। ਹੁਣ ਤੂੰ ਉਸ ਬੰਦੇ ਜਿਸ ਨਾਲ ਤੂੰ ਇੰਨੇ ਦਿਨ ਨਿਊਯਾਰਕ ਵਿੱਚ ਬਤੀਤ ਕੀਤੇ ਬਾਰੇ ਮੈਨੂੰ ਦੱਸ। ਕੁਝ ਚਿਰ ਰੁਕ ਕੇ ਟਰੀਨਾ ਨੇ ਬੋਲਣਾ ਸ਼ੁਰੂ ਕੀਤਾ। ਉਹ ਬੰਦਾ ਮਤਲਬ ਕਾਇਲ, ਬੁਰਾ ਨਹੀਂ। ਉਸ ਦੀ ਬੀਵੀ ਅਪਾਹਜ ਹੈ। ਉਸ ਨੂੰ ਉਹ ਬਹੁਤ ਪਿਆਰ ਕਰਦਾ ਹੈ। ਉਹ ਉਸ ਨਾਲ ਕਿਤੇ ਨਹੀਂ ਜਾ ਸਕਦੀ ਕਿਉਂਕਿ ਉਹ ਵੀਲ ਚੇਅਰ ਉੱਤੇ ਹੈ। ਉਹ ਉਸ ਨੂੰ ਚੁੱਕ ਕੇ ਪਲੰਘ ਉੱਤੇ ਪਾਉਂਦਾ ਕਿਉਂਕਿ ਉਹ ਆਪ ਉੱਠ ਕੇ ਬਿਸਤਰ ਉੱਤੇ ਨਹੀਂ ਪੈ ਸਕਦੀ। ਉਸ ਦੀ ਸਰੀਰਕ ਭੁੱਖ ਉਹ ਵਿਚਾਰੀ ਪੂਰੀ ਸ਼ਾਇਦ ਕਰਨ ਦੇ ਯੋਗ ਹੀ ਨਹੀਂ, ਪਰ ਉਸ ਦੀ ਪਤਨੀ ਨੇ ਇਸ ਬੰਦੇ ਨੂੰ ਆਖ ਰੱਖਿਆ ਕਿ ਜੇ ਉਹ ਕਿਸੇ ਔਰਤ ਨਾਲ ਬਾਹਰ ਵਕਤ ਕੱਟ ਆਵੇ ਤਦ ਉਸ ਨੂੰ ਕੋਈ ਇਤਰਾਜ਼ ਨਹੀਂ। ਉਸਨੇ ਇੱਕ ਗੱਲ ਉਸ ਨੂੰ ਜ਼ਰੂਰ ਆਖੀ ਹੋਈ ਹੈ ਕਿ ਉਹ ਵੇਸਵਾਵਾਂ ਕੋਲ ਨਾ ਜਾਵੇ ਤਾਂ ਕਿ ਉਹ ਕੋਈ ਬਿਮਾਰੀ ਨਾ ਲਵਾ ਲਵੇ। ਮੈਂ ਉਹਨੂੰ ਆਖਿਆ ਕਿ ਮੈਂ ਵੀ ਤਾਂ ਵੇਸਵਾ ਹਾਂ। ਤਦ ਉਹ ਕਹਿੰਦਾ, ਨਹੀਂ, ਤੂੰ ਸੜਕ ਵਾਲੀਆਂ ਕੁੜੀਆਂ ਵਰਗੀ ਨਹੀਂ ਜੋ ਆਪਣੇ ਆਪ ਦਾ ਡਰੱਗ ਖਾਣ ਕਰਕੇ ਬਚਾਓ ਨਹੀਂ ਕਰਦੀਆਂ। ਜਿਸ ਨੇ ਤੇਰੀ ਮੇਰੇ ਕੋਲ ਸਿਫਾਰਿਸ਼ ਪਾਈ ਸੀ ਉਸ ਮੁਤਾਬਕ ਤੂੰ ਬਹੁਤ ਚੋਣਵੇਂ ਗਾਹਕ ਵਾਲੀ ਕਾਲ ਗਰਲ ਹੈ। ਵੇਖ ਲੈ ਕਮਲ, ਲੋਕ ਕਿਵੇਂ ਮਨ ਨੂੰ ਸਮਝਾਉਂਦੇ ਹਨ। ਆਮ ਕੁੜੀਆਂ ਤੇ ਖਾਸ ਕੁੜੀਆਂ, ਇਹ ਕੀ ਵਿਤਕਰਾ ਹੈ? ਕੰਮ ਤਾਂ ਉਹੀ ਹੈ, ਕਮਲ ਨੇ ਆਖਿਆ। ਕਮਲ, ਗੱਲ ਤੇਰੀ ਠੀਕ ਹੈ, ਪਰ ਉਸ ਦੀ ਇਹ ਬਸ ਇੱਕ ਧਾਰਨਾ ਹੈ, ਇੱਕ ਝੂਠੇ ਦਿਲਾਸੇ ਨਾਲ ਭਰੀ ਹੋਈ। ਪਤਾ ਨਹੀਂ ਉਂਝ ਉਸ ਦੇ ਦਿਲ ਵਿੱਚ ਕੀ ਹੈ। ਟਰੀਨਾ ਨੇ ਆਖਿਆ, ਐਨੀ ਜਲਦੀ ਆਪਾਂ ਕਿਸੇ ਬਾਰੇ ਕੀ ਆਖ ਸਕਦੇ ਹਾਂ?
ਮੇਰੇ ਨਾਲ ਇੱਕ ਜੀਨ ਨਾਂ ਦਾ ਬੰਦਾ ਕੰਮ ਕਰਦਾ ਸੀ। ਉਹਨੇ ਇੱਕ ਵਾਰ ਦਫ਼ਤਰ ਵਿੱਚ ਕਿਹਾ ਕਿ ਉਸ ਦੀ ਮਾਂ ਬਿਮਾਰ ਹੈ ਤੇ ਉਹ ਇੱਕ ਹਫ਼ਤੇ ਕੰਮ ਤੇ ਨਹੀਂ ਆ ਸਕੇਗਾ। ਮਾਲਕ ਨੇ ਉਸ ਨੂੰ ਚਾਰ ਦਿਨ ਦੀ ਤਨਖਾਹ ਦੇਣੀ ਵੀ ਮੰਨ ਲਈ। ਕਈ ਮਹੀਨਿਆਂ ਬਾਅਦ ਪਤਾ ਚੱਲਿਆ ਕਿ ਜੀਨ ਦੀ ਤਾਂ ਮਾਂ ਕੋਈ ਹੈ ਹੀ ਨਹੀਂ ਸੀ। ਉਹਨੂੰ ਤਾਂ ਉਸਦੇ ਪਿਓ ਨੇ ਹੀ ਪਾਲਿਆ ਸੀ, ਕਿਉਂਕਿ ਜਦੋਂ ਉਹ ਮਸੀਂ ਇੱਕ ਸਾਲ ਦਾ ਸੀ ਉਸ ਦੀ ਮਾਂ ਉਸ ਨੂੰ ਛੱਡ ਕੇ ਕਿਧਰੇ ਚਲੀ ਗਈ ਸੀ। ਜੀਨ ਨੂੰ ਮਸ਼ੀਨ ਸ਼ਾਪ ਵਿੱਚ ਸਭ ਤੋਂ ਵੱਧ ਸਾਊ ਬੰਦਾ ਸਮਝਿਆ ਜਾਂਦਾ ਸੀ। ਕੀ ਪਤਾ ਹੈ ਕਿ ਇਹ ਨਵਾਂ ਬੰਦਾ ਕੌਣ ਹੈ, ਕੀ ਕੁਝ ਇਹਨੇ ਆਪਣੇ ਮਨ ਵਿੱਚ ਛੁਪਾਇਆ ਹੋਇਆ ਹੈ। ਪਤਾ ਨਹੀਂ ਉਹ ਕੰਪਨੀ ਦੀਆਂ ਕੁੜੀਆਂ ਨੂੰ ਵੀ ਆਪਣੇ ਨਾਲ ਲੈ ਜਾਂਦਾ ਹੋਵੇਗਾ ਤੇ ਉਹਨਾਂ ਵਿਚਾਰੀਆਂ ਦੀ ਮਜਬੂਰੀ ਦਾ ਫਾਇਦਾ ਉਠਾਉਂਦਾ ਹੋਵੇ। ਕਮਲ ਬੋਲਿਆ, ਅਸਲ ਵਿੱਚ ਤੇਰੀ ਗੱਲ ਸਹੀ ਹੈ ਕਮਲ, ਕਿਉਂਕਿ ਉਹ ਆਪ ਦੱਸਦਾ ਸੀ ਕਿ ਉਹ ਪਹਿਲਾਂ ਦਫ਼ਤਰ ਦੀਆਂ ਕੁੜੀਆਂ ਨੂੰ ਬਾਹਰ ਦੇ ਟ੍ਰਿਪ ਉੱਤੇ ਲੈ ਜਾਂਦਾ ਰਿਹਾ ਸੀ। ਪਰ ਮੈਨੂੰ ਕੀ ਕਮਲ, ਮੇਰਾ ਉਹ ਕੀ ਲੱਗਦਾ ਕਿ ਮੈਂ ਉਸ ਬਾਰੇ ਐਵੇਂ ਦਿਮਾਗ ਖਰਾਬ ਕਰਾਂ। ਹਾਂ, ਮੇਰੇ ਪ੍ਰਤੀ ਉਹ ਬਹੁਤ ਆਦਰ ਨਾਲ ਪੇਸ਼ ਆਇਆ। ਮੈਨੂੰ ਉਸਨੇ ਅਸਲ ਵਿੱਚ ਇਹ ਮਹਿਸੂਸ ਕਰਵਾਇਆ ਕਿ ਮੈਂ ਵੇਸਵਾ ਜਿਹੀ ਫਾਲਤੂ ਔਰਤ ਨਹੀਂ ਹਾਂ। ਟਰੀਨਾ ਬੋਲੀ, ਕੀ ਤੂੰ ਪਹਿਲਾਂ ਵੀ ਕਿਸੇ ਮਰਦ ਨਾਲ ਇੰਜ ਮਹਿਸੂਸ ਕੀਤਾ? ਕਮਲ ਨੇ ਪੁੱਛਿਆ। ਹਾਂ, ਜਦੋਂ ਵੀ ਮੈਂ ਤੇਰੇ ਨਾਲ ਬਾਹਰ ਹੋਟਲ ਵਿੱਚ ਗਈ ਜਾਂ ਇੱਥੇ ਤੇਰੇ ਕੋਲ ਆਈ, ਮੈਂ ਇਹੋ ਮਹਿਸੂਸ ਕੀਤਾ ਕਿ ਮੈਂ ਵੇਸਵਾ ਨਹੀਂ, ਪਰ ਹੁਣ ਤਾਂ ਤੇਰੇ ਸੰਗ ਵਕਤ ਕੱਟਣ ਦਾ ਰੰਗ ਹੀ ਹੋਰ ਹੈ। ਟਰੀਨਾ ਨੇ ਮੁਸਕਰਾ ਕੇ ਜਵਾਬ ਦਿੱਤਾ। ਕਮਲ ਵੀ ਜ਼ਰਾ ਮੁਸਕਰਾਇਆ। ਉਸ ਦਾ ਹੱਥ ਫੜ ਕੇ ਟਰੀਨਾ ਮੁਸਕਰਾ ਕੇ ਬੋਲੀ, ਪਰ ਤੇਰਾ ਉਸ ਬੰਦੇ ਨਾਲ ਮੁਕਾਬਲਾ ਕਰਨ ਨੂੰ ਮੈਂ ਇੱਕ ਗੁਨਾਹ ਸਮਝਾਂਗੀ। ਭਲਾ ਤੇਰਾ ਉਸ ਨਾਲ ਕੀ ਮੇਲ ਕਮਲ? ਤੂੰ ਮੇਰੇ ਇੱਕ ਗਾਹਕ ਤੋਂ ਮੇਰਾ ਇੱਕ ਬਹੁਤ ਕਰੀਬ ਦਾ ਰੂਹ ਦਾ ਸਾਥੀ ਬਣ ਗਿਆ। ਦੱਸ ਤੇਰੇ ਨਾਲ ਕਿਸੇ ਦਾ ਕੀ ਮੇਲ? ਪਰ ਇਹ ਯਾਦ ਰੱਖ ਕਿ ਉਹ ਬੰਦਾ ਮੇਰਾ ਸਿਰਫ ਗਾਹਕ ਹੈ ਤੇ ਪੈਸੇ ਦੇ ਜ਼ੋਰ ਤੇ ਉਹ ਇੱਕ ਵਸਤੂ ਵਾਂਗ ਮੈਨੂੰ ਵਰਤ ਲੈਂਦਾ ਹੈ ਜਦ ਮੈਂ ਉਸ ਨੂੰ ਆਗਿਆ ਦਿੰਦੀ ਹਾਂ। ਜੇ ਸੱਚ ਪੁੱਛੇਂ ਉਸ ਦੀ ਸਪਰਸ਼ ਨੂੰ ਕਦੇ ਮੈਂ ਮਹਿਸੂਸ ਨਹੀਂ ਕਰਦੀ, ਪਰ ਤੇਰੀ ਸਪਰਸ਼ ਮੇਰੀਆਂ ਯਾਦਾਂ ਵਿੱਚ ਵੀ ਜਿਉਂ ਦੀ ਤਿਉਂ ਘੁਲੀ ਰਹਿੰਦੀ ਹੈ। ਭਲਾ ਜੇ ਇਹ ਕੰਮ ਛੱਡ ਕੇ ਤੂੰ ਕੁਝ ਹੋਰ ਕੰਮ ਕਰਨ ਲੱਗ ਪਈ, ਕੀ ਤਦ ਵੀ ਤੂੰ ਅਜਿਹੇ ਗਾਹਕਾਂ ਬਾਰੇ ਸੋਚੇਂਗੀ ਕਦੇ? ਕਮਲ ਨੇ ਸਵਾਲ ਕੀਤਾ। ਬਿਲਕੁਲ ਨਹੀਂ, ਕਦੇ ਵੀ ਨਹੀਂ। ਮੈਂ ਇਹਨਾਂ ਲੋਕਾਂ ਬਾਰੇ ਹੁਣ ਵੀ ਨਹੀਂ ਸੋਚਦੀ ਕਮਲ। ਉਹਨਾਂ ਦੀ ਸਪਰਸ਼ ਦੀ ਹੋਂਦ ਮੇਰੇ ਜ਼ਿਹਨ ਵਿੱਚ ਬਿਲਕੁਲ ਵੀ ਨਹੀਂ ਰਹਿੰਦੀ। ਦਰਅਸਲ ਕਿਸੇ ਵੀ ਮਰਦ ਦੀ ਸਪਰਸ਼ ਦੀ ਹੋਂਦ ਮੇਰੇ ਜ਼ਿਹਨ ਵਿੱਚ ਕਦੇ ਰਹਿੰਦੀ ਹੀ ਨਹੀਂ। ਮੈਂ ਬਹੁਤ ਸਾਰੇ ਗਾਹਕਾਂ ਦੇ ਚਿਹਰੇ ਭੁੱਲ ਚੁੱਕੀ ਹਾਂ ਤੇ ਬਹੁਤ ਸਾਰੇ ਧੁੰਦਲੇ ਹੋ ਚੁੱਕੇ ਹਨ, ਜਿਵੇਂ ਉਹ ਕਦੇ ਮਿਲੇ ਹੀ ਨਹੀਂ ਸੀ ਤੇ ਉਹਨਾਂ ਦੀ ਸਪਰਸ਼ ਤਾਂ ਦੂਸਰੇ ਦਿਨ ਖਤਮ ਹੋ ਜਾਂਦੀ ਰਹੀ ਸੀ। ਇਸ ਗੱਲ ਨੂੰ ਇੱਕ ਮਿਸਾਲ ਨਾਲ ਮੈਂ ਤੈਨੂੰ ਸਮਝਾਉਂਦੀ ਹਾਂ। ਕਦੇ ਜ਼ਿੰਦਗੀ ਵਿੱਚ ਕੁਝ ਵਕਤ ਲਈ ਕੋਈ ਕੁੜੀ ਤੈਨੂੰ ਮਿਲੀ ਹੋਵੇ ਤੇ ਉਸ ਦੀ ਸਪਰਸ਼ ਨੂੰ ਯਾਦ ਕਰਕੇ ਤੂੰ ਵੇਖ ਕਿ ਉਹ ਕਿੰਨੀ ਕੁ ਤੇਰੇ ਅੰਦਰ ਹੈ। ਮੇਰੇ ਮੁਤਾਬਕ ਉਹ ਸਪਰਸ਼ ਤੇਰੇ ਅੰਦਰ ਨਾ ਹੋਣ ਦੇ ਬਰਾਬਰ ਹੋਵੇਗੀ। ਸੱਚ ਇਹੋ ਹੈ ਕਿ ਗਾਹਕ ਹੱਥ ਮਿਲਾਉਣ ਦੀ ਸਪਰਸ਼ ਤੋਂ ਵੱਧ ਮੇਰੇ ਲਈ ਕੁਝ ਨਹੀਂ। ਮੈਂ ਕਦੇ ਉਸ ਕੋਲ ਕਿਉਂ ਜਾਵਾਂਗੀ? ਉਸ ਬਾਰੇ ਮੈਂ ਕਿਉਂ ਸੋਚਾਂਗੀ? ਟਰੀਨਾ ਉੱਠੀ ਤੇ ਕਮਲ ਦਾ ਮੱਥਾ ਚੁੰਮ ਕੇ ਬੋਲੀ, ਹੁਣ ਤੂੰ ਵੀ ਮੇਰੇ ਵਾਂਗ ਸੋਚ ਰਿਹਾ ਕਿ ਮੈਂ ਆਪਣਾ ਕੋਈ ਹੋਰ ਕਾਰੋਬਾਰ ਖੋਲ੍ਹ ਲਵਾਂ। ਕੀ ਮੈਂ ਠੀਕ ਬੁੱਝਿਆ ਕਮਲ? ਹਾਂ, ਮੈਨੂੰ ਤੇਰਾ ਉਂਝ ਹਮੇਸ਼ਾ ਫਿਕਰ ਰਹਿੰਦਾ ਕਿ ਇਸ ਕੰਮ ਵਿੱਚ ਕੋਈ ਗਲਤ ਬੰਦਾ ਤੈਨੂੰ ਨਾ ਮਿਲ ਜਾਵੇ। ਮੈਂ ਇਕੱਲੇ ਨੇ ਬਹੁਤ ਵਾਰ ਇਹ ਸੋਚਿਆ ਕਿ ਕਿੰਨਾ ਚੰਗਾ ਹੋਵੇ ਜੇ ਟਰੀਨਾ ਆਪਣਾ ਕਾਸਮੈਟਿਕ ਸਟੋਰ ਖੋਲ੍ਹ ਲਵੇ।
ਕਮਲ ਬੋਲਿਆ। ਮਨ ਭਾਵੇਂ ਨਾ, ਪਰ ਤੂੰ ਮੇਰੇ ਨਾਲ ਜੁੜ ਗਿਆ, ਜਿਵੇਂ ਮੈਨੂੰ ਪਤਾ ਹੀ ਨਹੀਂ ਚੱਲਿਆ ਕਿ ਮੈਂ ਤੇਰੇ ਨਾਲ ਇੱਕ ਤਰ੍ਹਾਂ ਜੁੜ ਹੀ ਗਈ। ਆਪਾਂ ਕੀ ਨਾਂ ਦਈਏ ਇਸ ਨਵੇਂ ਰਿਸ਼ਤੇ ਨੂੰ? ਉਸ ਬੰਦੇ ਕੋਲ ਵੀ ਮੈਂ ਇਹੋ ਆਖਿਆ, ਕਿਉਂਕਿ ਇੱਕ ਦੋ ਵਾਰ ਉਹਨੇ ਮੈਨੂੰ ਪੁੱਛਿਆ ਸੀ ਕਿੱਥੇ ਖੋ ਗਈ। ਮੈਂ ਕਿਹਾ ਮੈਨੂੰ ਮੇਰੇ ਪਿਆਰੇ ਮਿੱਤਰ ਦੀ ਯਾਦ ਆਉਂਦੀ ਰਹਿੰਦੀ ਹੈ। ਉਹ ਅੱਗੋਂ ਕੁਝ ਨਹੀਂ ਬੋਲਿਆ ਤੇ ਨਾ ਮੈਂ। ਹਾਂ ਕਮਲ, ਇਸ ਬੰਦੇ ਦਾ ਨਾਮ ਕਾਇਲ ਕਵਿੰਸਕੀ ਹੈ, ਸ਼ਾਇਦ ਤੈਨੂੰ ਮੈਂ ਪਹਿਲਾਂ ਵੀ ਦੱਸਿਆ ਹੋਵੇ। ਇਹ ਇੱਕ I T company ਵਿੱਚ ਸੀ ਈ ਓ ਦੇ ਤੌਰ 'ਤੇ ਕੰਮ ਕਰਦਾ। ਉਹ ਦੱਸਦਾ ਸੀ ਕਿ ਉਹ ਪਹਿਲਾਂ ਆਪਣੀਆਂ ਸੈਕਟਰੀਆਂ ਨੂੰ ਆਪਣੇ ਨਾਲ ਇੰਜ ਲੈ ਕੇ ਜਾਂਦਾ ਹੁੰਦਾ ਸੀ ਤੇ ਇੱਕ ਵਾਰ ਇੱਕ ਕੁੜੀ ਨੇ ਉਸ ਉੱਤੇ ਤੰਗ ਕਰਨ ਦਾ ਕੇਸ ਕਰ ਦੇਣਾ ਸੀ, ਜਿਸ ਨੂੰ ਕੁਝ ਪੈਸੇ ਦੇ ਕੇ ਉਹਨੇ ਚੁੱਪ ਕਰਾ ਲਿਆ ਸੀ। ਪਰ ਉਸ ਦਿਨ ਤੋਂ ਬਾਅਦ ਕੰਪਨੀ ਦੀ ਕਿਸੇ ਵੀ ਕੁੜੀ ਨੂੰ ਉਹ ਆਪਣੇ ਨਾਲ ਕਿਸੇ ਟ੍ਰਿਪ ਉੱਤੇ ਨਹੀਂ ਲੈ ਕੇ ਗਿਆ। ਫਿਰ ਸਿਰਫ ਕਾਲ ਗਰਲਸ ਲਿਜਾਣ ਲੱਗ ਪਿਆ। ਟਰੀਨਾ ਆਪਣੇ ਨਵੇਂ ਗਾਹਕ ਬਾਰੇ ਕਮਲ ਨੂੰ ਫਿਰ ਦੱਸਣ ਲੱਗ ਪਈ, ਇਹ ਤਾਂ ਬੰਦਾ ਬੜਾ ਗਲਤ ਹੈ, ਕਿਉਂਕਿ ਉਹ ਆਪਣੀਆਂ ਸੈਕਟਰੀਆਂ ਦਾ ਸ਼ੋਸ਼ਣ ਕਰਦਾ ਫਿਰਦਾ ਸੀ। ਕਮਲ ਨੇ ਕਿਹਾ। ਉਸ ਦਾ ਕਹਿਣਾ ਕਿ ਉਹ ਆਪਣੇ ਨਾਲ ਲਿਜਾਣ ਤੋਂ ਪਹਿਲਾਂ ਉਹਨਾਂ ਨਾਲ ਗੱਲ ਤੋੜ ਦਿੰਦਾ ਸੀ, ਇਹ ਆਖ ਕੇ ਕਿ ਇਸ ਟ੍ਰਿਪ ਦੌਰਾਨ ਉਹ ਇੱਕ ਪਤੀ ਪਤਨੀ ਵਾਂਗ ਹੀ ਰਹਿਣਗੇ। ਜਿਹੜੀ ਨਹੀਂ ਸੀ ਮੰਨਦੀ ਉਸ ਨੂੰ ਉਹ ਦੁਬਾਰਾ ਨਹੀਂ ਸੀ ਪੁੱਛਦਾ, ਪਰ ਕੀ ਪਤਾ ਹੈ ਕਿ ਉਹ ਇੰਝ ਹੀ ਕਰਦਾ ਸੀ ਜਾਂ ਕੁੜੀਆਂ ਨੂੰ ਆਪਣੇ ਨਾਲ ਲਿਜਾਣ ਤੋਂ ਬਾਅਦ ਉਹਨਾਂ ਨੂੰ ਮਾਨਸਿਕ ਤੌਰ 'ਤੇ ਹਿਲਾ ਕੇ ਉਹਨਾਂ ਦਾ ਸ਼ੋਸ਼ਣ ਕਰਦਾ ਰਿਹਾ ਹੋਵੇ। ਮੈਂ ਮੰਨਦੀ ਹਾਂ ਕਿ ਜ਼ਰੂਰੀ ਤਾਂ ਨਹੀਂ ਕਿ ਉਹਦਾ ਆਖਿਆ ਹਰ ਸ਼ਬਦ ਸੱਚ ਹੋਵੇ। ਟਰੀਨਾ ਨੇ ਕਿਹਾ। ਇਹੋ ਮੈਂ ਸੋਚਿਆ ਕਿ ਜ਼ਰੂਰੀ ਨਹੀਂ ਕਿ ਉਹ ਤੇਰੇ ਕੋਲ ਸਿਰਫ ਸੱਚ ਬੋਲਦਾ ਹੋਵੇ ਤੇ ਇਹ ਵੀ ਹੋ ਸਕਦਾ ਕਿ ਉਸ ਦੀ ਪਤਨੀ ਸ਼ਾਇਦ ਅਪਾਹਜ ਵੀ ਨਾ ਹੋਵੇ, ਬਸ ਇਹ ਬੰਦਾ ਵੱਖ-ਵੱਖ ਔਰਤਾਂ ਦਾ ਸ਼ੌਕੀਨ ਹੋਵੇ। ਕਮਲ ਬੋਲਿਆ। ਖੈਰ, ਉਸਨੇ ਆਪਣੇ ਬੱਚਿਆਂ ਤੇ ਵੀਲ ਚੇਅਰ ਉੱਤੇ ਬੈਠੀ ਆਪਣੀ ਪਤਨੀ ਦੀ ਤਸਵੀਰ ਮੈਨੂੰ ਵਿਖਾਈ ਸੀ। ਹੋ ਸਕਦਾ ਕਿ ਉਹ ਕੋਈ ਪੁਰਾਣੀ ਫੋਟੋ ਹੋਵੇ, ਉਦੋਂ ਦੀ ਜਦ ਉਸ ਦੀ ਪਤਨੀ ਨੂੰ ਸੱਟ ਲੱਗੀ ਹੋਈ ਹੋਵੇ। ਹਾਂ ਹਾਂ ਹੋ ਸਕਦਾ, ਪਰ ਇਹ ਵੀ ਆਖ ਰਿਹਾ ਸੀ ਕਿ ਉਹ ਮੈਨੂੰ ਆਪਣੀ ਪਤਨੀ ਨੂੰ ਜ਼ਰੂਰ ਮਿਲਾਵੇਗਾ। ਉਹ ਆਖ ਰਿਹਾ ਸੀ ਕਿ ਉਸ ਨੂੰ ਮੇਰਾ ਸਾਥ ਬਹੁਤ ਵਧੀਆ ਲੱਗਿਆ ਕਿਉਂਕਿ ਉਹ ਮੁੜ ਕੇ ਕਿਸੇ ਹੋਰ ਕੁੜੀ ਨੂੰ ਨਹੀਂ ਭਾਲੇਗਾ। ਹਾਂ, ਉਸਨੇ ਹਰ ਹਫ਼ਤੇ ਇੱਕ ਵਾਰ ਮਿਲਣ ਲਈ ਵੀ ਮੈਨੂੰ ਆਖਿਆ, ਜਿਸ ਦੇ ਬਦਲੇ ਉਹ ਮੈਨੂੰ ਹਜ਼ਾਰ ਡਾਲਰ ਦੇਵੇਗਾ, ਪਰ ਮੈਂ ਉਸ ਤੋਂ ਪੰਦਰਾਂ ਸੌ ਮੰਗਿਆ ਤੇ ਉਹ ਕਹਿੰਦਾ ਕੋਈ ਨਹੀਂ, ਉਹ ਦੇ ਦੇਵੇਗਾ। ਕਮਲ ਨੇ ਵੇਖਿਆ ਕਿ ਟਰੀਨਾ ਬਹੁਤ ਹੀ ਆਰਾਮ ਨਾਲ ਉਸ ਨੂੰ ਸਭ ਕੁਝ ਦੱਸੀ ਜਾ ਰਹੀ ਸੀ। ਚੰਗਾ ਹੈ ਕਿ ਤੈਨੂੰ ਹੁਣ ਘੰਟੇ ਦੋ ਘੰਟੇ ਲਈ ਹੋਰ ਗਾਹਕ ਨੂੰ ਨਹੀਂ ਲੱਭਣਾ ਪਵੇਗਾ, ਕਮਲ ਨੇ ਕੁਝ ਸੋਚਦਿਆਂ ਕਿਹਾ। ਹਾਂ, ਕੋਈ ਜ਼ਰੂਰਤ ਨਹੀਂ ਹੁਣ। ਉਸ ਦੀਆਂ ਕਈ ਆਦਤਾਂ ਮੈਨੂੰ ਪਸੰਦ ਨਹੀਂ, ਪਰ ਉਹ ਬੜੇ ਨਰਮ ਦਿਲ ਵਾਲਾ ਹੈ ਤੇ ਗੱਲ ਜਲਦੀ ਮੰਨ ਲੈਣ ਵਾਲਾ ਹੈ। ਹਾਂ, ਵਧੀਆ ਫੇਰ ਤਾਂ। ਕਮਲ, ਮੇਰੇ ਕੋਲ ਕਾਫੀ ਪੈਸੇ ਜੁੜ ਗਏ ਹਨ। ਮੈਂ ਸੋਚਦੀ ਹਾਂ ਕਿ ਅਗਲੇ ਸਾਲ ਮੈਂ ਜਨਮ ਦਿਨ ਪਾਰਟੀ ਦੇ ਸਮਾਨ ਦੀ ਦੁਕਾਨ ਖੋਲ੍ਹ ਲਵਾਂ। ਨਹੀਂ, ਇਸ ਤਰ੍ਹਾਂ ਦੀ ਦੁਕਾਨ ਵਿੱਚ ਲਾਇਆ ਵਾ ਤੇਰਾ ਪੈਸਾ ਖਰਾਬ ਹੋ ਜਾਵੇਗਾ, ਕਿਉਂਕਿ ਵੱਡੀਆਂ ਕੰਪਨੀਆਂ ਦੇ ਹਰ ਵੱਡੇ ਸਟੋਰ ਵਿੱਚ ਅਜਿਹਾ ਸਮਾਨ ਬੜਾ ਸਸਤਾ ਲੱਗਿਆ ਹੁੰਦਾ ਤੇ ਲੋਕ ਉੱਥੇ ਗਰੋਸਰੀ ਖਰੀਦਣ ਗਏ ਹੁੰਦੇ ਹਨ ਤੇ ਉੱਥੋਂ ਹੀ ਪਾਰਟੀ ਦਾ ਸਮਾਨ ਖਰੀਦ ਲੈਂਦੇ ਹਨ ਤੇ ਇਹ ਕੰਪਨੀਆਂ ਮਾਰਕੀਟਿੰਗ ਨਾਲ ਇੱਕ ਸਾਲ ਵਿੱਚ ਹੀ ਤੇਰੀ ਦੁਕਾਨ ਬੰਦ ਕਰਵਾ ਦੇਣਗੀਆਂ। ਤੂੰ ਕਾਸਮੈਟਿਕ ਸਟੋਰ ਹੀ ਖੋਲ੍ਹ ਤੇ ਨਾਲ ਚਿੱਤਰ ਬਣਾ ਕੇ ਉਸ ਸਟੋਰ ਵਿੱਚ ਹੀ ਤੂੰ ਚਿੱਤਰ ਵੇਚੀ ਜਾਵੀਂ। ਇਸ ਲਈ ਤੂੰ ਹੁਣ ਵਿਹਲੀ ਹੋ ਕੇ ਚਿੱਤਰ ਬਣਾਉਣੇ ਵੀ ਸ਼ੁਰੂ ਕਰ ਦੇ। ਕਮਲ ਨੇ ਉਸ ਨੂੰ ਸਲਾਹ ਦਿੱਤੀ। ਤੇਰਾ ਇਹ ਖਿਆਲ ਵੀ ਬਹੁਤ ਚੰਗਾ ਹੈ। ਚਿੱਤਰ ਬਣਾਉਣ ਲਈ ਮੇਰਾ ਮਨ ਅਜੇ ਬਣ ਨਹੀਂ ਰਿਹਾ। ਮੁੱਦਤਾਂ ਹੋ ਚੁੱਕੀਆਂ ਹਨ ਬੁਰਸ਼ ਚੁੱਕੇ ਨੂੰ। ਮਨ ਅੰਦਰ ਅਜੇ ਬਹੁਤ ਕਾਹਲ ਹੈ, ਪਰ ਤੈਨੂੰ ਮਿਲ ਕੇ ਇੰਜ ਮਹਿਸੂਸ ਜ਼ਰੂਰ ਕਰਨ ਲੱਗ ਪੈਂਦੀ ਹਾਂ ਕਿ ਮੈਂ ਕੁਝ ਚਿੱਤਰਾਂ ਪਹਿਲਾਂ ਵਾਂਗ।
ਕੁਝ ਦੇਰ ਬਾਅਦ ਉਹਨਾਂ ਨੇ ਬਾਹਰੋਂ ਖਾਣਾ ਮੰਗਵਾਇਆ ਤੇ ਖਾਧਾ। ਉਹ ਬਹੁਤ ਦੇਰ ਗੱਲਾਂ ਕਰਦੇ ਰਹੇ, ਫਿਰ ਉਹ ਸੌਣ ਲਈ ਕਮਰੇ ਨੂੰ ਚਲੇ ਗਏ। ਕਮਲ ਨੂੰ ਅੱਜ ਟਰੀਨਾ ਥੱਕੀ ਹੋਈ ਨਹੀਂ ਸੀ ਲੱਗ ਰਹੀ, ਬਲਕਿ ਉਹ ਬੜੀ ਚੁਸਤ ਅਤੇ ਖੁਸ਼ ਲੱਗ ਰਹੀ ਸੀ। ਟਰੀਨਾ ਦੀ ਹਾਜ਼ਰੀ ਵਿੱਚ ਉਹ ਹੁਣ ਬਿਲਕੁਲ ਇਕੱਲਾ ਮਹਿਸੂਸ ਨਹੀਂ ਸੀ ਕਰ ਰਿਹਾ। ਅਸਲ ਵਿੱਚ ਉਹ ਉਸ ਦੇ ਇਸ ਸੰਗ ਵਿੱਚੋਂ ਕਦੇ ਨਿਕਲਣਾ ਨਹੀਂ ਸੀ ਚਾਹੁੰਦਾ। ਉਸ ਪਲ ਉਹਨੂੰ ਇਹ ਲੱਗਦਾ ਜਿਵੇਂ ਉਸ ਦੇ ਸਾਰੇ ਖਲਾਅ ਭਰ ਗਏ ਹੋਣ। ਸਵੇਰੇ ਉੱਠ ਕੇ ਉਸਨੇ ਕੌਫੀ ਬਣਾਈ ਅਤੇ ਘੂਕ ਸੁੱਤੀ ਹੋਈ ਟਰੀਨਾ ਨੂੰ ਉਠਾ ਲਿਆ। ਉੱਠਦਿਆਂ ਟਰੀਨਾ ਨੇ ਉਸ ਵੱਲ ਵੇਖਿਆ ਤੇ ਮੁਸਕਰਾਈ। ਫਿਰ ਉਹ ਬਿਸਤਰੇ ਵਿੱਚ ਉੱਠੀ ਤੇ ਬਾਥਰੂਮ ਨੂੰ ਚਲੀ ਗਈ। ਕਮਲ ਕੰਮ ਤੇ ਜਾਣ ਲੱਗਿਆ ਟਰੀਨਾ ਨੂੰ ਆਖਣ ਲੱਗਾ, ਜੇ ਤੂੰ ਆਰਾਮ ਕਰਨਾ ਹੈ ਤਦ ਕਰ ਲੈ, ਤੇ ਜੇ ਜਾਣਾ ਹੋਇਆ ਤਦ ਕਮਰੇ ਦੀ ਚਾਬੀ ਆਪਣੇ ਨਾਲ ਲੈ ਜਾਵੀਂ, ਕਿਉਂਕਿ ਇੱਕ ਘਰ ਦੀ ਚਾਬੀ ਕਾਰ ਵਿੱਚ ਮੈਂ ਰੱਖੀ ਹੋਈ ਹੈ। ਕੀ ਤੂੰ ਚਾਹੁੰਦਾ ਕਿ ਮੈਂ ਤੇਰੇ ਆਉਣ ਤੋਂ ਪਹਿਲਾਂ ਇੱਥੋਂ ਚਲੀ ਜਾਵਾਂ? ਹਲਕੇ ਰੋਸ ਭਰੇ ਮਜ਼ਾਕ ਵਿੱਚ ਟਰੀਨਾ ਬੋਲੀ, ਤੂੰ ਇੰਜ ਕਿਵੇਂ ਸੋਚ ਲਿਆ? ਤੂੰ ਇੱਥੇ ਹੀ ਰਹਿਣਾ ਤਾਂ ਰਹਿ, ਮੈਂ ਤਾਂ ਕਿਹਾ ਸੀ ਕਿ ਇੱਥੇ ਹੀ ਆ ਜਾ ਤੇ ਆਪਣਾ ਕਮਰਾ ਛੱਡ ਤੇ ਆਪਣਾ ਕਿਰਾਇਆ ਬਚਾ। ਕਮਲ ਨੇ ਹਲਕਾ ਰੋਸ ਵਿਖਾਇਆ। ਉਹ ਉੱਠੀ ਤੇ ਉਸ ਨੂੰ ਪਿਆਰ ਨਾਲ ਆਖਣ ਲੱਗੀ, ਉਹ ਮੇਰੇ ਪਿਆਰੇ ਮਿੱਤਰ, ਮੈਂ ਤਾਂ ਤੈਨੂੰ ਮਖੌਲ ਕਰ ਰਹੀ ਹਾਂ। ਉਂਝ ਅੱਜ ਮੇਰਾ ਦਿਲ ਨਹੀਂ ਕਰ ਰਿਹਾ ਕਿ ਮੈਂ ਵਾਪਸ ਆਪਣੇ ਕਮਰੇ ਨੂੰ ਜਾਵਾਂ। ਫਿਰ ਇੱਥੇ ਹੀ ਰਹਿ, ਉਦੋਂ ਜਾਵੀਂ ਜਦੋਂ ਤੇਰਾ ਮਨ ਕਰੇ। ਦੱਸ ਸ਼ਾਮ ਨੂੰ ਕੀ ਖਾਵੇਂਗੀ? ਕੀ ਤੈਨੂੰ ਚਪੋਟਲੇ ਪਸੰਦ ਹੈ? ਉੱਥੋਂ ਕੁਝ ਖਰੀਦ ਲਿਆਵਾਂ, ਉਹ ਵਧੀਆ ਖਾਣਾ ਦਿੰਦੇ ਹਨ। ਕਮਲ ਨੇ ਕਿਹਾ, ਹਾਂ, ਸ਼ਾਮ ਨੂੰ ਕੁਝ ਵੈਜੀ ਵਾਲਾ ਲੈ ਆਵੀਂ। ਦਿਨੇ ਮੈਂ ਨੇੜੇ ਪੈਂਦੇ ਗ੍ਰੀਨ ਈਟਰ ਰੈਸਟੋਰੈਂਟ ਤੋਂ ਕੁਝ ਫੜ ਲਿਆਵਾਂਗੀ। ਠੀਕ ਹੈ, ਮੈਂ ਚੱਲਦਾ ਹਾਂ। ਤੇ ਪਹਿਲੀ ਵਾਰ ਕਮਲ ਨੇ ਉਸਦੇ ਕੰਨ ਕੋਲੇ ਚੁੰਮਣ ਦਿੱਤਾ ਤੇ ਬਾਹਰ ਨਿਕਲ ਗਿਆ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।